ਹਾਂਜੀ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਮੇਰੇ ਪੰਜਾਬੀ ਭੈਣ ਭਰਾਵੋ, ਮਾਂ ਖੇਡ ਕਬੱਡੀ ਨੂੰ ਪਿਆਰ ਕਰਨ ਵਾਲਿਓ, ਅੱਜ ਸੱਤ ਸਮੁੰਦਰੋਂ ਪਾਰ ਯੂਰਪ ਦਾ ਦੇਸ਼ ਜਰਮਨੀ, ਜਿੱਥੇ ਕਿ ਸਾਂਝਾ ਸਪੋਰਟਸ ਕਬੱਡੀ ਕਲੱਬ ਵੱਲੋਂ ਦੂਸਰਾ ਕਬੱਡੀ ਕੱਪ ਕਰਾਇਆ ਜਾ ਰਿਹਾ। ਸੋ ਅੱਜ ਤੁਹਾਨੂੰ ਦਿਖਾਉਂਦੇ ਹਾਂ ਕਿ ਵੱਖ-ਵੱਖ ਦੇਸ਼ਾਂ ਤੋਂ ਇਟਲੀ, ਫਰਾਂਸ, ਬੈਲਜੀਅਮ, ਜਰਮਨ, ਕੁੱਲ ਮਿਲਾ ਕੇ ਅੱਠ ਟੀਮਾਂ ਕਬੱਡੀ ਖੇਡ ਰਹੀਆਂ, ਜਿਨ੍ਹਾਂ ਵਿੱਚ ਨਾਮਵਰ ਪਲੇਅਰ ਆ ਰਹੇ ਆ। ਸੋ ਚੱਕੀ ਦੇ ਪੁਲ ਵਰਗੇ ਛਾਤੀਆਂ, ਫਲਾਦੀ ਡੌਲੇ, ਮਾਂ ਛੀਣੀਆਂ ਮਾਵਾਂ ਦੇ ਸ਼ੇਰ ਪੁੱਤ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਕਿ ਵੀ ਮਤਲਬ ਪੰਜਾਬ ਦੇ ਵਿੱਚ ਤਾਂ ਤੁਸੀਂ ਵੇਖੇ ਹੋਣਗੇ ਕਬੱਡੀ ਕੱਪ, ਤੇ ਬਾਹਰ ਯੂਰਪ ਦਾ ਮੇਰਾ ਪਹਿਲਾ ਹੀ ਕੱਪ ਆ। ਜਾਂ ਸਪੇਨ ਵੇਖਿਆ ਸੀ ਜਾਂ ਅੱਜ ਜਰਮਨ ਵਾਲੇ ਭੈਣ ਭਰਾਵਾਂ ਨੇ ਸੱਦਿਆ, ਧੰਨਵਾਦ ਉਹਨਾਂ ਦਾ। ਤੇ ਆਓ ਤੁਹਾਨੂੰ ਦਿਖਾਉਂਦੇ ਆ ਕਿ ਸਟੇਡੀਅਮ ਦੇ ਵਿੱਚ ਕਿ ਜਿੱਥੇ ਵੱਖ-ਵੱਖ ਝੰਡੇ ਲੱਗੇ ਹੋਏ ਆ, ਤੇ ਤੁਸੀਂ ਦੇਖ ਸਕਦੇ ਆ ਕਿ ਜਰਮਨ ਦਾ ਇਹ ਸ਼ਹਿਰ ਫਰੈਂਕਫਰਟ, ਕਿ ਆਲੇ ਦੁਆਲੇ ਸਾਡੇ ਜਿਹੜੇ ਪੰਜਾਬੀ ਭੈਣ ਭਰਾ ਹੁਮ ਹੁਮਾ ਕੇ ਪਹੁੰਚੇ ਹੋਏ ਆ ਤੇ ਲੱਗੀਆਂ ਵਾ ਰੌਣਕਾਂ। ਆ ਤੁਸੀਂ ਦੇਖ ਸਕਦੇ ਆ ਬਾਈ ਜੀ, ਇੱਥੇ ਆਪਣੇ ਭਲਵਾਨਾਂ ਨੇ ਘੁਲਣਾ ਵਾ, ਭਿੜਨਾ ਵਾ, ਇੱਥੇ ਧੱਕੇ, ਇੱਥੇ ਚਪੇੜਾਂ, ਇੱਥੇ ਰੌਲੇ ਪੈਣਗੇ, ਇੱਥੇ ਵੱਜਣਗੀਆਂ ਧੌਲਾਂ। ਤੇ ਆ ਜਿੰਨਾ ਜਿੰਨਾ ਵੀਰਾਂ ਨੇ ਬੈਨਰ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਆ। ਆਹ ਬਾਬਿਓ ਗਰਾਊਂਡ। ਤੇ ਕੁਝ ਚਿਰ ਬਾਅਦ ਅੱਜ ਸ਼ਾਮੀ ਪੰਜਾਬ ਦਾ ਮਸ਼ਹੂਰ ਸਿੰਗਰ ਰਣਜੀਤ ਰਾਣਾ ਬਾਈ ਵੀ ਪਹੁੰਚ ਰਿਹਾ, ਤੇ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਸਾਡੇ ਜਿਹੜੇ ਪੰਜਾਬੀ ਆ ਜਿਨ੍ਹਾਂ ਨੇ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਇਹ ਪ੍ਰੋਗਰਾਮ ਗਦਰੀ ਬਾਬਿਆਂ ਦੀ ਯਾਦ ਦੇ ਵਿੱਚ ਕਰਵਾਇਆ ਜਾ ਰਿਹਾ, ਜਿੱਥੇ ਤੁਸੀਂ ਦੇਖ ਸਕਦੇ ਆ ਕਿ ਬੱਚਿਆਂ ਵਾਸਤੇ ਵੀ ਪ੍ਰਬੰਧ ਕੀਤਾ ਵਾ। ਆਉਣ ਵਾਲੇ ਦੂਰ ਦੁਰਾਡੇ ਤੋਂ ਜਿਹੜੇ ਪੰਜਾਬੀ ਭੈਣ ਭਰਾ ਵਾ, ਉਹਨਾਂ ਵਾਸਤੇ ਚਾਹ ਪਕੌੜੇ ਦੇ ਲੰਗਰ ਲੱਗੇ ਆ, ਛਬੀਲਾਂ ਦੇ ਲੰਗਰ ਲੱਗੇ ਆ। ਤੇ ਇੱਧਰ ਅੰਗਰੇਜ਼ ਭਾਜੀ ਹੁਣੀ ਫਲੈਕਸ ਲਾ ਰਹੇ ਆ। ਤੇ ਥੋੜ੍ਹੇ ਦਿਨਾਂ ਤੱਕ ਜਰਮਨ ਵਿੱਚ ਤਾਂ ਪੂਰੀ ਬੱਲੇ ਬੱਲੇ ਹੋਈ ਪਈ ਆ। ਥੋੜ੍ਹੇ ਦਿਨਾਂ ਦੇ ਤੱਕ ਜਿੱਦਾਂ ਕਹਿ ਸਕਦੇ ਆ ਕਿ ਪੰਜਾਬ ਦਾ ਮਸ਼ਹੂਰ ਸਿੰਗਰ ਸੁਰਿੰਦਰ ਸਤਿੰਦਰ ਸਤਰਾ ਸਰਤਾਜ ਬਾਈ ਵੀ ਪਹੁੰਚ ਰਿਹਾ। ਤੇ ਆਓ ਤੁਹਾਨੂੰ ਦਿਖਾਉਂਦੇ ਆ ਕਿ ਬਾਈ ਲੱਗੀਆਂ ਵਾ ਰੌਣਕਾਂ, ਤੇ ਆਪਣੇ ਯਾਦਵਿੰਦਰ ਬਰਾੜ ਭਾਜੀ ਵੀ ਪਹੁੰਚ ਚੁੱਕਿਆ। ਤੇ ਉਧਰੋਂ ਅੱਜ ਸੰਦੀਪ ਭੂਤਾਂ ਵਾਲੇ ਨੇ ਵੀ ਆਉਣਾ ਵਾ ਸ਼ਾਇਦ ਸਾਡੇ। ਹਾਂ, ਕਿਹੜੀ ਗੱਲ ਸੱਚੀ ਹੋ ਗਈ ਭਾਜੀ? ਲੱਗ ਲੱਗੀ ਆ ਸੇਵਾ, ਅੰਗਰੇਜ਼ ਭਾਜੀ ਹੁਣੀ ਕਰ ਰਹੇ ਆ ਸੇਵਾ। ਤੇ ਆਹ ਤੁਸੀਂ ਦੇਖ ਸਕਦੇ ਬਾਬਿਓ। ਸੋ ਵੇਖੋ ਕਿੰਨੀਆਂ, ਸਤਿ ਸ਼੍ਰੀ ਅਕਾਲ ਜੀ, ਕਿੰਨੀਆਂ ਰੌਣਕਾਂ ਲੱਗੀਆਂ, ਸਿਰਾਂ ਤੇ ਨੀਲੀਆਂ ਪੀਲੀਆਂ ਪੱਗਾਂ ਤੇ ਆਪਣੇ ਮਾਝੇ ਦੀਆਂ ਮਝੈਲਾਂ ਆ ਰਹੀਆਂ। ਤੇ ਇੱਧਰ ਭਾਈ ਨਾਲ ਧੰਨਵਾਦ ਆ ਕਿ ਜਿਨ੍ਹਾਂ ਨੇ ਸਾਨੂੰ ਬੁਲਾਇਆ। ਬਾਈ ਦੋ ਸ਼ਬਦ ਕਹਿ ਦਿਓ ਕਿ ਕਿੱਦਾਂ ਫਿਰ ਅੱਜ ਦਾ।
ਬਹੁਤ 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 ਧੰਨਵਾਦ ਲਾਲੀ ਭਾਜੀ ਤੁਹਾਡਾ, ਤੁਸੀਂ ਪਹੁੰਚੇ ਆ, ਦਰਸ਼ਨ ਦਿੱਤੇ ਆ।
ਮੇਰ
ਬਾਕੀ ਮੇਲਾ ਸਟਾਰਟ ਹੋਣ ਲੱਗਿਆ ਹੁਣ ਤੇ ਮੀਂਹ ਤੋਂ ਵੀ ਥੋੜਾ ਖਤਰਾ ਲੱਗਦਾ, ਬਾਕੀ ਰੱਬ ਮਿਹਰ ਕਰੇ।
ਅੱਛਾ ਜੀ,
ਮੇਲਾ ਬਹੁਤ ਚੜ੍ਹਦਾ ਆ ਬਾਕੀ ਸੰਗਤ ਪਹੁੰਚ ਰਹੀ ਆ।
ਯਾਦਵਿੰਦਰ ਭਾਜੀ ਵੀ ਆ ਗਿਆ ਹੈ।
ਯਾਰ ਭਾਜੀ ਆ ਗਿਆ ਨਾ। ਹੋਰ ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ। ਬਾਈ, ਕਿੱਥੋਂ ਆਏ ਤੁਸੀਂ?
ਅਸੀਂ ਆਪਣੇ ਅੰਮ੍ਰਿਤਸਰ ਤੋਂ ਆਏ, ਇੱਥੋਂ।
ਅੰਮ੍ਰਿਤਸਰ ਤੋਂ, ਜਰਮਨ ਤੋਂ ਹੀ ਆ।
ਹਾਂਜੀ ਹਾਂਜੀ, ਜਰਮਨੀ ਇੱਥੋਂ ਹੀ।
ਅੱਜ ਫਿਰ ਕਬੱਡੀਆਂ ਦੇ ਮੈਚ ਹੈ ਪੂਰੇ ਸ਼ਾਰਪ ਹੋਣਗੇ ਹੈਂ।
ਪੂਰੇ ਪੂਰੇ ਹੁੰਮ ਹੁਮਾ ਕੇ ਪਹੁੰਚੇ ਆਏ।
ਹਾਂ ਹਾਂ, ਆਜੋ ਜੀ, ਮਿਲਾਉਣੇ ਤੁਹਾਨੂੰ। ਯਾਦਵਿੰਦਰ ਭਾਜੀ ਹੁਣੀ ਆ ਗਏ ਆ। ਸੋ ਸਾਹਮਣੇ ਤੁਸੀਂ ਦੇਖ ਸਕਦੇ ਆ ਕਿ ਸਾਡੇ ਯੂਰਪ ਦਾ ਦੇਸ਼ ਫਰਾਂਸ, ਸੋਸ਼ਲ ਮੀਡੀਆ ਦਾ ਜਿਹਨੂੰ ਬੰਨ ਕਹਿ ਸਕਦੇ, ਸੋਸ਼ਲ ਮੀਡੀਆ ਦਾ ਜਿਹਨੂੰ ਕਿੰਗ ਕਹਿ ਸਕਦੇ ਆ ਯੂਰਪ ਦਾ, ਯਾਦਵਿੰਦਰ ਬਰਾੜ ਭਾਜੀ ਹੁਣੀ ਜਿਹੜੇ ਆ ਫਰਾਂਸ ਤੋਂ ਸਪੈਸ਼ਲ ਪਹੁੰਚੇ ਆ। ਫਰਾਂਸ ਦੀ ਕਬੱਡੀ ਦੀ ਟੀਮ ਵੀ ਪਹੁੰਚੀ ਆ ਤੇ ਆਹ ਤੁਸੀਂ ਦੇਖ ਸਕਦੇ ਆ ਬਾਈ ਜੀ ਹੁਣੀ। ਯਾਦ ਭਾਈ, ਸਤਿ ਸ਼੍ਰੀ ਅਕਾਲ ਕਰਦੇ ਹੋ ਤੁਹਾਡੇ ਚਾਹਣ ਵਾਲਿਆਂ ਨੂੰ। ਇਹਨਾਂ ਨੂੰ ਕਹਿ ਸਕਦੇ ਹੋ ਸਾਡੇ ਉਸਤਾਦ, ਜਰਮਨ ਦੀ ਆਪਣੇ ਯੂਰਪ ਦੀ ਸ਼ਾਨ ਸਾਡੇ ਯਾਦਵਿੰਦਰ ਬਰਾੜ ਭਾਜੀ। ਇਹਨਾਂ ਦੀ ਵੀ ਬੜੀ ਦੇਣ ਆ ਪੰਜਾਬੀ ਕਮਿਊਨਿਟੀ ਨੂੰ, ਕਿਉਂਕਿ ਜਦੋਂ ਵੀ ਆਪਣੇ ਯੂਰਪ ਵਿੱਚ ਕੋਈ ਘਟਨਾ ਵਾਪਰਦੀ ਆ, ਕੋਈ ਜ਼ਰੂਰੀ ਕੋਈ ਵੀਡੀਓ ਹੁੰਦੀ ਆ, ਤਾਂ ਬਾਈ ਜੀ ਹੁਣੀ ਪਾ ਕੇ ਸਾਰੀ ਦੁਨੀਆ ਨੂੰ ਸੁਚੇਤ ਕਰਦੇ ਆ। ਤੇ ਬਾਈ ਜੀ, ਮੈਨੂੰ ਬੜੀ ਖੁਸ਼ੀ ਹੁੰਦੀ ਆ, ਅੱਜ ਦੂਜੀ ਵਾਰ ਭਾਜੀ ਮਿਲੇ ਆ ਤੁਹਾਨੂੰ। ਪਹਿਲਾਂ ਆਪਾਂ ਮਿਲੇ ਆ ਸਪੇਨ ਤੇ ਅੱਜ ਜਰਮਨ ਦੇ ਵਿੱਚ ਆਏ ਆ ਭਾਜੀ ਹੁਣੀ, ਇਹਨਾਂ ਦੀ ਟੀਮ ਵੀ ਆਈ ਆ।
ਹਾਂਜੀ,
ਸੋ ਭਾਜੀ, ਕੋਈ ਕਹਿਣਾ ਚਾਹੁੰਦੇ ਥੋੜਾ ਜਿਹਾ?
ਕਹਿਣਾ ਚਾਚਾ ਦੇਖ ਲਿਆ ਹੈ, ਹੋਰ ਕੀ ਹੈ, ਅੱਜ ਕੈਮਰੇ ਚੋਂ ਬਾਹਰ।
ਬੱਲੇ ਬੱਲੇ, ਜਦੋਂ ਗੱਲ ਆਉਂਦੀ ਨਾ ਯੂਰਪ ਦੀ, ਤੇ ਬਾਈ ਜੀ ਤੁਹਾਡੇ ਤੋਂ ਬਹੁਤ ਕੁਝ ਸਿੱਖਿਆ ਤੇ ਮਿਹਰਬਾਨੀ ਵੀਰ ਤੁਹਾਡੀ, ਜਿਹੜਾ ਅੱਜ ਤੁਸੀਂ ਚਾਚੇ ਨੂੰ ਪਿਆਰ ਕਰ ਰਹੇ ਆ, ਚਾਚੇ ਨੂੰ ਸੋਸ਼ਲ ਮੀਡੀਆ ਤੇ ਵੇਖ ਰਹੇ ਆ ਨਾ, ਇਹ ਇਹ ਭਾਈ ਦੀ ਦੇਣ ਆ। ਉਹਨਾਂ ਦਿਨਾਂ ਵਿੱਚ ਸਾਨੂੰ ਊੜਾ ਵੀ ਨਹੀਂ ਆਖਣਾ ਆਉਂਦਾ, ਜਦੋਂ ਇਹਨਾਂ ਭਾਜੀ ਉਹਨਾਂ ਨੇ ਵੱਡੇ ਵੱਡੇ ਚੈਨਲ ਪੰਜਾਬੀ ਪੈਰਸ ਹੋਰ ਪਤਾ ਨਹੀਂ ਕਿੰਨੇ ਕੁ ਪੇਜ ਬਣਾ ਕੇ ਤੇ ਆਪਣੇ ਸੋਸ਼ਲ ਮੀਡੀਆ ਤੇ ਜਿਹੜੀ ਪੰਜਾਬੀ ਕਮਿਊਨਿਟੀ ਦਾ ਭਲਾ ਕੀਤਾ, ਜਿਹੜੀਆਂ ਡੈੱਡ ਬੋਡੀਆਂ ਜਾਂ ਹੋਰ ਆਪਣੇ ਫਰਾਂਸ ਵਿੱਚ ਕਿਤੇ ਵੀ ਕੋਈ ਦਿੱਕਤ ਆਉਂਦੀ ਹੈ ਨਾ, ਬਾਈ ਜੀ ਨਾਲ, ਭੱਟੀ ਸਾਹਿਬ ਨਾਲ, ਆਪਣੇ ਬਾਈ ਜੀ ਉਹਨਾਂ ਨੇ।
ਆ ਮੁੰਡਾ ਆਪਣਾ।
ਸੋ ਆਓ ਤੁਹਾਨੂੰ ਦਿਖਾਉਂਦੇ ਆ ਕਿ ਆਪਣੇ ਵੀਰ ਜਦੋਂ ਵੀਡੀਓ ਬਣਾਈ ਦੀ ਆ ਬਹੁਤ ਖੁਸ਼ ਹੁੰਦੇ ਆ ਹਨਾ। ਇਹਨਾਂ ਦੀ ਸੇਵਾ ਚੱਲ ਰਹੀ ਆ ਕਬੱਡੀ ਕੱਪ ਤੇ। ਇੱਥੇ ਤੁਸੀਂ ਪੰਜਾਬੀ ਵਿੱਚ ਲਿਖਿਆ ਵੀ ਵੇਖ ਸਕਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੈਂਕਫਰਟ ਏਅਰਪੋਰਟ ਦੀ ਸੰਗਤ ਵੱਲੋਂ ਸਮੋਸੇ, ਠੰਡੇ ਜਲ ਦੀ ਸੇਵਾ। ਵੈਸੇ ਤੇ ਅੱਜ ਠੰਡ ਹੀ ਆ ਤੇ ਤੁਹਾਨੂੰ ਦਿਖਾਉਂਦੇ ਆ ਬਾਬਿਓ, ਇਹ ਵੀ ਸੇਵਾਵਾਂ ਜਿਹੜੀਆਂ ਚੱਲਦੀਆਂ ਵਾ, ਇਹ ਵੀਰ ਹੋਣੀ ਲੱਗੇ ਆ। ਬਾਈ ਜੀ ਦੇ ਵਸਦੇ ਰਹੋ ਵੀਰ, ਪੰਜਾਬੀ ਕਮਿਊਨਿਟੀ ਦੀ ਸੇਵਾ ਕਰਨ ਦੇ ਸੱਤ ਸਮੁੰਦਰੋਂ ਪਾਰ। ਇੱਧਰ ਵੇਖੋ ਬਾਬਿਓ, ਸਮੋਸੇ ਵੀ ਪੂਰੇ ਐ ਹਾਥੀ ਦੇ ਪੈਰ ਵਰਗੇ ਤਿੱਖੇ ਬਣਾਏ ਅਗਲਿਆਂ ਨੇ। ਆ ਕੇਲੇ ਵਾਲੀ ਚਟਨੀ ਪੁਰਾਣੇ ਵਿਆਹਾਂ ਤੇ ਹੁੰਦੀ ਸੀ ਭਾਜੀ, ਹੈਂ?
ਸਹੀ ਗੱਲ ਆ ਭਾਜੀ।
ਖਵਾਓਗੇ ਕਿ ਜਾਂ ਮਤਲਬ ਏਦਾਂ ਕਰ ਦੋ? ਉਹ ਨਹੀਂ, ਮੈਨੂੰ ਡਾਕਟਰ ਨੇ ਮਨਾ ਕੀਤਾ, ਮਜ਼ਾਕ ਕਰਨ ਡਿਆ ਵੀਰ। ਹੈਂ, ਆ ਗਿਆ ਆ ਗਿਆ। ਸੋ ਆ ਬਾਈ ਜੀ, ਅਸੀਂ ਤੁਹਾਨੂੰ ਦਿਖਾਉਂਦੇ ਆ ਕਿ ਸਾਡੇ ਫਰੈਂਕਫਰਟ ਤੋਂ ਮਨਦੀਪ ਭਾਜੀ ਨੇ ਜਿਨ੍ਹਾਂ ਨੇ ਪਾਣੀ ਦੀ ਸੇਵਾ ਕੀਤੀ ਆ। ਇੱਥੇ ਮੈਂ ਇੱਕ ਚੀਜ਼ ਉਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿੰਨੇ ਵੀ ਆਪਣੇ ਪੰਜਾਬੀ ਕਮਿਊਨਿਟੀ ਦੇ ਜਿਹੜੇ ਆ ਵੀਰ ਆ, ਵੱਖ-ਵੱਖ ਸੇਵਾ ਨਿਭਾ ਰਹੇ ਆ। ਜਿੱਦਾਂ ਹੁਣ ਤੁਸੀਂ ਆਹ ਦੇਖ ਸਕਦੇ ਆ ਵੀ ਇੱਧਰ ਬਰੋਟ ਲਿਆਂਦੇ ਗਏ ਆ, ਰੋਟੀਆਂ ਲਿਆਂਦੀਆਂ ਗਈਆਂ ਵਾ, ਜਿੱਦਾਂ ਇਹ ਤੁਰਕੀ ਬਰੋਟ ਇਹਨੂੰ ਕਹਿੰਦੇ ਹਨਾ। ਇਹ ਕਿਸੇ ਵੀਰ ਵੱਲੋਂ ਸੇਵਾ ਕੀਤੀ ਗਈ ਆ। ਸਤਿ ਸ਼੍ਰੀ ਅਕਾਲ ਜੀ। ਸੋ ਆਹ ਤੁਸੀਂ ਦੇਖ ਸਕਦੇ ਹੋ ਅੰਗਰੇਜ਼ ਭਾਜੀ ਨੇ, ਉਹਨਾਂ ਦੀ ਫੈਡਰੇਸ਼ਨ ਜਿਹੜੀ ਆ ਸਾਂਝਾ ਪੰਜਾਬ ਕਬੱਡੀ ਕਲੱਬ, ਤੇ ਇਹਨਾਂ ਦੀਆਂ ਮਿਹਰਬਾਨੀਆਂ ਕਿ ਅੱਜ ਜਰਮਨ ਦੇ ਵਿੱਚ ਰੌਣਕਾਂ ਲੱਗੀਆਂ। ਤੇ ਤੁਸੀਂ ਦੇਖ ਸਕਦੇ ਵੀ ਅੱਠ ਟੀਮਾਂ ਪਹੁੰਚੀਆਂ ਹੋਈਆਂ ਵਾ। ਤੇ ਸਭ ਤੋਂ ਵੱਡੀ ਗੱਲ ਮੈਨੂੰ ਇਹ ਵਧੀਆ ਲੱਗੀ ਕਿ ਸੇਬਾਂ ਦਾ, ਫਲਾਂ ਦਾ ਲੰਗਰ ਲਾਇਆ, ਪਾਣੀ ਦਾ ਲੰਗਰ ਲਾਇਆ, ਕੇਲਿਆਂ ਦਾ ਲੰਗਰ ਲਾਇਆ, ਤੇ ਉੱਧਰ ਪੂਰੀ ਐ ਚਾਹ ਵੀ ਚੱਲਣ ਡਈ ਆ। ਸਾਡਾ ਵੀਰ ਚਾਹ ਵਰਤਾ ਰਿਹਾ। ਆਪਣੇ ਇੱਕ ਹੋਰ ਬੜੀ ਵੱਡੀ ਗੱਲ ਆ ਕਿ ਜਿੱਦਾਂ ਤੁਸੀਂ ਦੇਖ ਸਕਦੇ ਆ ਵੀ ਅਜੇ ਬਾਰਾਂ ਸਾਢੇ ਬਾਰਾਂ ਹੋਏ ਆ ਤੇ ਸਾਡੀਆਂ ਬੀਬੀਆਂ ਭੈਣਾਂ ਵੀ ਪਹੁੰਚ ਰਹੀਆਂ ਕਬੱਡੀ ਦਾ ਕੱਪ ਵੇਖਣ। ਸਤਿ ਸ਼੍ਰੀ ਅਕਾਲ ਭਾਜੀ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਕਿ ਸਤਿ ਸ਼੍ਰੀ ਅਕਾਲ ਜੀ, ਐਂਟਰੀਆਂ ਪਈ ਜਾਂਦੀਆਂ, ਰੌਣਕਾਂ ਵੱਧਦੀਆਂ ਜਾਣ ਡੀਆਂ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਸੋ ਸੰਗਤ ਜੀ, ਇੱਕ ਮੈਂ ਬਹੁਤ ਵੱਡਾ ਜਿਹੜਾ ਮਾਣ ਮਹਿਸੂਸ ਵਾਲੀ ਗੱਲ ਕਹਿ ਸਕਦਾ ਕਿ ਇਹਨਾਂ ਨੀਲਿਆਂ ਪੀਲਿਆਂ ਝੰਡਿਆਂ ਦੇ ਵਿੱਚ ਆਪਣੇ ਕੇਸਰੀ ਨਿਸ਼ਾਨ ਮਹਾਰਾਜ ਦੇ ਜਿਹੜੇ ਉਹ ਵੀ ਝੂਲਦੇ ਤੁਹਾਨੂੰ ਨਜ਼ਰ ਆ ਰਹੇ ਆ। ਤੇ ਆਹ ਇੱਕ ਬਾਈ ਪਲੇਅਰ ਆ, ਇਹ ਆਪਣੇ ਜਰਮਨ ਤੋਂ ਹੀ ਆ, ਇਹਨਾਂ ਨੇ ਵੀ ਆਪਣੇ ਬਾਂਹ ਤੇ, ਹਾਂਜੀ ਇਹੋ ਹੀ ਆ ਰਿਹਾ ਭਾਜੀ ਵਿੱਚ। ਆਹ ਵੇਖੋ ਇੱਕ ਓਂਕਾਰ ਤੇ ਨਾਲ ਖੰਡਾ ਸਾਹਿਬ ਆਇਆ ਵਾ। ਤੇ ਆਹ ਤੁਸੀਂ ਦੇਖ ਸਕਦੇ ਆ ਬਾਹਰ ਤੱਕ ਸਿਕਿਉਰਿਟੀ ਦਾ ਪੂਰਾ ਇੰਤਜ਼ਾਮ ਆ। ਤੇ ਇੱਧਰ ਵੀ ਤੁਹਾਨੂੰ ਦਿਖਾਉਂਦੇ ਆ ਕਿ ਗਰੁੰਦ ਲਾਂਗ ਦੀ ਸਿੱਖ ਰਿਲੀਜੀਅਨ, ਆਪ ਜੀ ਨੂੰ ਇੱਥੇ ਖਾਣ ਪੀਣ ਦੀ ਮਾਇਆ ਭੇਟ ਕਰੋਗੇ, ਇਹ ਲੋੜਵੰਦ। ਅੱਛਾ ਜੀ, ਇਹ ਲੋੜਵੰਦਾਂ ਵਾਸਤੇ ਵੀ ਲਾਇਆ ਗਿਆ ਵਾ ਕਿ ਜਿਹੜਾ ਕੋਈ ਦਸਵੰਧ ਕੱਢ ਕੇ ਆ ਆ ਗਿਆ ਭਾਜੀ, ਆ ਗਿਆ ਜੀ। ਸੋ ਇਹ ਆ ਜੀ ਜਰਮਨ ਤੋਂ ਸਾਂਝਾ ਸਪੋਰਟਸ ਕਬੱਡੀ ਕਲੱਬ ਦੇ ਮੈਂਬਰ, ਜਿਨ੍ਹਾਂ ਦੀ ਬਦੌਲਤ ਤੁਸੀਂ ਦੇਖ ਸਕਦੇ ਆ ਕਿ ਅੱਜ ਰਣਜੀਤ ਰਾਣਾ ਜੀ ਪਹੁੰਚ ਰਹੇ ਆ, ਅੱਠ ਕਬੱਡੀ ਦੀਆਂ ਟੀਮਾਂ ਪਹੁੰਚ ਰਹੀਆਂ ਵਾ। ਚੱਕੀ ਦੇ ਪੁਲ ਵਰਗੇ ਛਾਤੀਆਂ, ਫਲਾਦੀ ਡੌਲੇ, ਛੀਣੀਆਂ ਮਾਵਾਂ ਦੇ ਸ਼ੇਰ ਪੁੱਤ ਜਿਹੜੇ ਯੂਰਪ ਦੇ ਬੈਲਜੀਅਮ, ਹਾਲੈਂਡ, ਇਟਲੀ ਵੱਖ-ਵੱਖ ਥਾਵਾਂ ਤੋਂ ਪਹੁੰਚੇ ਆ। ਸੋ ਧੰਨਵਾਦ ਤੁਹਾਡਾ ਵੀ ਸਾਰਿਆਂ ਦਾ ਜਿਹੜਾ ਤੁਸੀਂ ਆ ਐਡਾ ਵੱਡਾ ਪ੍ਰੋਗਰਾਮ ਕੀਤਾ, ਸਾਨੂੰ ਵੀ ਆਉਣ ਦਾ ਮੌਕਾ ਦਿੱਤਾ। ਤੇ ਇੱਥੇ ਬਹੁਤ ਵੱਡੀ ਗੱਲ ਇੱਕ ਹੋਰ ਤੁਹਾਨੂੰ ਦੱਸਣੀ ਚਾਹੁੰਦੇ ਆ ਕਿ ਜਿਹੜੇ ਕੋਈ ਹਾਲੈਂਡ ਤੋਂ ਵੀਰ ਆਏ ਆ, ਹਾਂਜੀ ਹਾਲੈਂਡ ਤੋਂ ਵੀਰ ਆਏ ਆ, ਕੁਝ ਬੈਲਜੀਅਮ ਤੋਂ ਆਏ ਆ, ਲੰਗਰ ਦਾ ਪੂਰਾ ਪ੍ਰਬੰਧ ਆ। ਮੀਂਹ ਵਰ ਰਿਹਾ ਸੀ ਫਿਰ ਵੀ ਤੁਸੀਂ ਠਾਠਾ ਮਾਰਦਾ, ਹਾਂਜੀ ਕੋਈ ਨਹੀਂ, ਮੈਂ ਵੀ ਇਸੇ ਕੰਮ ਤੇ ਹੀ ਆ ਜੀ। ਤੇ ਹਟ ਤੈਨੂੰ ਇਹੋ ਜਿਹੇ ਲੱਕੀ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਸਾਰਾ ਮੇਲਾ ਤੁਹਾਨੂੰ ਦਿਖਾ ਲਿਆ, ਉੱਥੇ ਆਹ ਚੀਜ਼ ਤੁਹਾਨੂੰ ਦਿਖਾਉਣੀ ਬਹੁਤ ਜ਼ਰੂਰੀ ਸੀ। ਗੁਰੂ ਨਾਨਕ ਸਾਹਿਬ ਨੇ ਕਿਹਾ ਨਾਮ ਜਪੋ, ਵੰਡ ਕੇ ਛਕੋ, ਕਿਰਤ ਕਰੋ। ਤੇ ਇਹ ਸੇਵਾ ਸੁਸਾਇਟੀ ਵੱਲੋਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇੱਕ ਲੰਗਰ ਲਗਾਇਆ ਗਿਆ, ਜਿਸ ਲੰਗਰ ਵਿੱਚ ਛੋਲੇ, ਪਕੌੜੇ, ਪਨੀਰ, ਆਪਣੇ ਸਮੋਸੇ ਆ, ਵੱਖ-ਵੱਖ ਤਰ੍ਹਾਂ ਦੇ ਲੰਗਰ ਆ। ਤੇ ਇਹਨਾਂ ਬਾਈ ਜੀ ਹੁਣਾਂ ਵੱਲੋਂ ਬਾਹਰ ਲਿਖਾਇਆ ਗਿਆ ਵੀ ਜਿਹੜਾ ਕੋਈ ਤਨ ਮਨ ਧਨ ਦੇ ਨਾਲ ਸੇਵਾ ਕਰਨਾ ਚਾਹੁੰਦਾ, ਇਹ ਸੇਵਾ ਜਿਹੜੀ ਆ ਲੋੜਵੰਦਾਂ ਪਰਿਵਾਰਾਂ ਵਾਸਤੇ ਭੇਜੀ ਜਾਊਗੀ। ਸੋ ਤੁਸੀਂ ਦੇਖ ਸਕਦੇ ਆ ਕਿ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਾ ਜੀ, ਅਸੀਂ ਤੁਹਾਡਾ ਬੋਰਡ ਪੜ੍ਹਿਆ ਜਿਹਦੇ ਵਿੱਚ ਤੁਸੀਂ ਲਿਖਿਆ ਵੀ ਇਹ ਜਿਹੜੀ ਸੇਵਾ ਵਾ ਲੋੜਵੰਦ ਪਰਿਵਾਰਾਂ ਨੂੰ ਭੇਜੀ ਜਾ ਰਹੀ ਆ, ਤੇ ਤੁਸੀਂ ਕੁਝ ਆਪਣਾ ਮੈਸੇਜ ਦੇਣਾ ਚਾਹੁੰਦੇ, ਜਿਹੜੀ ਕਿੱਦਾਂ ਸੇਵਾ ਚੱਲ ਰਹੀ ਤੁਹਾਡੀ ਜਰਮਨ ਦੇ ਵਿੱਚ?
ਜਿਹੜਾ ਜੀ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਮਿਸ਼ਨ ਆ, ਕਿਰਤ ਕਰੋ ਵੰਡ ਛਕੋ, ਨਾਮ ਜਪੋ ਵੰਡ ਛਕੋ ਦਾ ਆ, ਉਸੇ ਸਿਧਾਂਤ ਦੇ ਉੱਤੇ ਜੋ ਅਸੀਂ ਅੱਜ ਇੱਥੇ ਟੂਰਨਾਮੈਂਟ ਸਾਂਝਾ ਸਪੋਰਟਸ ਕਲੱਬ ਵੱਲੋਂ ਟੂਰਨਾਮੈਂਟ ਕਰਾਇਆ ਜਾਂਦਾ। ਇਸ ਟੂਰਨਾਮੈਂਟ ਦੇ ਉੱਤੇ ਅੱਜ ਜੋ ਅਸੀਂ ਸਮੋਸੇ, ਛੋਲੇ, ਦਹੀਂ ਭੱਲੇ, ਮੈਂਗੋ ਲੱਸੀ, ਜਿਹੜੇ ਅਸੀਂ ਚਾਹ ਨਾਲ ਲੰਗਰ ਲਾਏ ਆ, ਇਹ ਲੰਗਰ ਤੇ ਜੋ ਵੀ ਆਪਣੀ ਖੁਸ਼ੀ ਦੇ ਨਾਲ ਅੱਜ ਜਿੰਨੀ ਵੀ ਇਹਦੀ ਮਾਇਆ ਇਕੱਤਰ ਹੋਊਗੀ, ਇਹ ਲੋੜਵੰਦ ਪਰਿਵਾਰ ਨੂੰ ਭੇਜੀ ਜਾਊਗੀ ਤੇ ਪੰਥ ਕਾਰਜਾਂ ਵਿੱਚ ਇਹ ਜਿਹੜੀ ਸਾਰੀ ਮਾਇਆ ਖਰਚ ਕੀਤੀ ਜਾਊਗੀ, ਜੋ ਵੀ ਅੱਜ ਦੀ ਮਾਇਆ ਹੋਊਗੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਸੰਗਤ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਸੇਜ ਆ ਕਿ ਆਪਣੇ ਪੰਜਾਬ ਦੇ ਵਿੱਚ ਤੁਸੀਂ ਹਾਲਾਤ ਦੇਖੇ ਆ, ਗੁਰਬਤ ਆ, ਨੌਕਰੀਆਂ ਨਹੀਂ ਆ, ਕੰਮ ਕਾਰ ਨਹੀਂ ਆ। ਸੰਗਤ ਜੀ, ਇਹ ਜਿਹੜਾ ਦਸਵੰਧ ਆ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਪੰਜਾਬ ਦੇ ਵਿੱਚ ਭੇਜਿਆ ਜਾ ਰਿਹਾ। ਤੁਹਾਨੂੰ ਬਾਹਰ ਦਾ ਵਿਊ ਇੱਥੋਂ ਦਿਖਾਉਂਦੇ ਆ ਕਿ ਕਿੱਦਾਂ ਐਂਟਰੀਆਂ ਪੈ ਰਹੀਆਂ ਵਾ, ਕਿੱਦਾਂ ਲੰਗਰ ਚੱਲ ਰਿਹਾ। ਤੇ ਇੱਧਰ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਸੋ ਆਹ ਜਰਮਨ ਦਾ ਸ਼ਹਿਰ ਫਰੈਂਕਫਰਟ, ਜਿਹਦੇ ਬਾਹਰ-ਬਾਹਰ ਅਸੀਂ ਸਟੇਡੀਅਮ ਦੇ ਆ ਚੁੱਕੇ ਹਾਂ, ਜਿੱਥੇ ਤੁਹਾਨੂੰ ਦਿਖਾਉਂਦੇ ਕਿ ਪ੍ਰਬੰਧਕਾਂ ਵੱਲੋਂ ਬੜਾ ਤਗੜਾ ਪ੍ਰਬੰਧ ਕੀਤਾ ਗਿਆ। ਤੇ ਆਹ ਜਿਹੜੇ ਗੜਗੱਡ ਲੱਗੇ ਆ ਨਾ, ਇਹ ਸਾਰੇ ਆਪਣੀਆਂ ਪੰਜਾਬੀਆਂ ਦੀਆਂ ਮਿਹਨਤਾਂ ਨੇ। ਇਹ ਦਸਾਂ ਨੌਵਾਂ ਦੀ ਕਿਰਤ ਕਮਾਈ ਕਰਦੇ ਆ ਆਪਣੇ ਪੰਜਾਬੀ। ਹਾਂ, ਮੇਲੇ ਵੀ ਲਵਾਉਂਦੇ ਆ, ਖੁਸ਼ ਵੀ ਰਹਿੰਦੇ ਆ। ਸੋ ਆਹ ਤੁਸੀਂ ਦੇਖ ਸਕਦੇ ਆ ਵੀ ਮਹਿੰਗੀ ਤੋਂ ਮਹਿੰਗੀਆਂ ਗੱਡੀਆਂ ਆ ਰਹੀਆਂ, ਪੰਜਾਬੀ ਪਹੁੰਚ ਰਿਹਾ। ਇਹ ਆ ਜੀ ਅੱਜ ਭਾਈ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬਸ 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 ਜੀ, ਬਸ ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਹੋਰ ਸੁਣਾਓ, ਠੀਕ ਆ ਜੀ? ਇਹ ਆਪਣੇ ਮਸ਼ਹੂਰ ਟਿਕਟੋਕ ਵਾਲੇ
ਆ ਮਿਹਰਬਾਨੀ ਹੈ ਜੀ, ਮਿਹਰਬਾਨੀ। ਸੋ ਹਾਂਜੀ, ਸੋ ਆਹ ਪਿੱਛੇ ਤੁਸੀਂ ਦੇਖ ਸਕਦੇ ਸਿਕਿਉਰਿਟੀ ਦਾ ਪ੍ਰਬੰਧ ਆ ਤੇ ਮਹਾਰਾਜ ਦੀ ਚੜ੍ਹਦੀ ਕਲਾ।
ਹੋਈ ਗਈ ਫਿਰ।
ਤੇ ਅਮਰੀਕਾ ਕੈਨੇਡਾ ਵਿੱਚ ਤਾਂ ਅਸੀਂ ਵੇਖਦੇ ਰਹੇ ਆ ਨਾ ਕਿ ਆੜੇ ਤੜੇ ਗੜਗੱਡ ਆ, ਤੇ ਆਹ ਬਾਈ ਹੁਣਾਂ ਦੀਆਂ ਮਿਹਨਤਾਂ ਬੋਲਦੀਆਂ, ਬਾਈ ਹੁਣਾਂ ਦੇ ਕੰਮ ਬੋਲਦੇ ਆ, ਬਾਈ ਹੁਣਾਂ ਦੀਆਂ ਐ ਦੇਖੋ ਕਿਆ ਬਾਤਾਂ ਬਾਈ ਹੈ। ਇੱਦਾਂ ਦੀਆਂ ਹੋਰ ਬਹੁਤ ਗੱਡੀਆਂ ਆ ਰਹੀਆਂ, ਬਹੁਤ ਸਾਰਾ ਜਿੱਦਾਂ ਵੀ ਪੰਜਾਬੀ ਪਹੁੰਚ ਰਿਹਾ। ਧੰਨਵਾਦ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ Lallybatala ਵਾਲਾ।